ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜਤਿੰਦਰ ਸਿੰਘ, ਗੁਰਕੁਲ ਡਿਗਰੀ ਕਾਲਜ ਵਿੱਚ ਸਾਰਿਆਂ ਦਾ ਸਵਾਗਤ ਕਰਦਾ ਅਤੇ ਸਾਰੇ ਹੀ ਗੁਰਦਾਸਪੁਰ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਕਿ ਅਸੀਂ ਤੁਹਾਡੇ ਵਧੀਆ ਫਿਊਚਰ ਲਈ, ਜਿਹੜੇ ਵਿਦਿਆਰਥੀ ਅੱਗੇ ਆਪਣੀ ਐਜੂਕੇਸ਼ਨ ਕਰਨਾ ਚਾਹੁੰਦੇ ਹਨ, ਬਹੁਤ ਸਾਰੇ ਕੋਰਸਿਸ ਲੈ ਕੇ ਆਏ ਹਾਂ ਜਿਹੜੇ ਕਿ ਸਾਰੇ ਰੈਗੂਲਰ ਮੋਡ 'ਚ ਹਨ। ਕਿਉਂਕਿ ਬਹੁਤ ਸਾਰੀਆਂ ਸਾਨੂੰ ਇਨਕੁਆਇਰੀਜ਼ ਆਉਂਦੀਆਂ ਸਨ ਕਿ ਅਸੀਂ ਪਲੱਸ 2 ਤੋਂ ਬਾਅਦ ਕੀ ਕਰੀਏ, 1 ਸਾਲ ਦਾ ਕੋਰਸ, ਕਿਉਂਕਿ ਅਸੀਂ ਵਿਦੇਸ਼ ਜਾਣਾ ਚਾਹੁੰਦੇ ਹਾਂ ਤੇ ਸਾਡਾ ਸਾਲ ਵੀ ਖਰਾਬ ਨਾ ਹੋਏ। ਉਹਨਾਂ ਵਿਦਿਆਰਥੀਆਂ ਨੂੰ ਮੈਂ ਇਹ ਕਹਾਂਗਾ ਕਿ ਸਾਡੇ ਕੋਲ 1 ਸਾਲ ਦਾ ਜਿਹੜਾ ਕੋਰਸ ਹੈਗਾ ਵਾ, ਉਹ DCA, beautician, nanny care, sanitary inspector ਤੇ ਡੀ ਲਿਬ ਕੋਰਸਿਸ ਜਿਹੜੇ 1 ਸਾਲ ਦੇ ਨੇ। ਤੁਸੀਂ ਆਣ ਕੇ ਅੱਜ ਹੀ ਐਡਮਿਸ਼ਨ ਲਓਗੇ ਤੇ ਇਹ ਜਿਹੜੇ ਕੋਰਸ ਜਿਹੜੇ ਇੰਡੀਆ ਐਂਡ ਅਬਰੋਡ ਹਰ ਜਗ੍ਹਾ ਵੈਲਿਡ ਹਨ। ਉਸ ਤੋਂ ਬਾਅਦ ਪਲੱਸ 2 ਤੋਂ ਬਾਅਦ ਸਾਡੇ ਕੋਲ BA, BCA, BSc IT, BBA, BCom courses ਜਿਹੜੇ ਨੇ ਉਹ ਵੀ ਇੱਥੇ ਚੱਲ ਰਹੇ ਨੇ, ਜਿਹੜੇ ਕਿ ਸਾਰੇ ਹੀ ਰੈਗੂਲਰ ਮੋਡ 'ਚ ਹਨ। ਕੁਝ ਵਿਦਿਆਰਥੀ ਨੇ ਜਿਨ੍ਹਾਂ ਨੇ ਗ੍ਰੈਜੂਏਸ਼ਨ ਕੀਤੀ ਹੈ ਤੇ ਉਹ ਕਹਿੰਦੇ ਕਿ ਅੱਗੇ ਅਸੀਂ ਐਮਏ ਕਰਨਾ ਚਾਹੁੰਦੇ ਹਾਂ। ਉਹਨਾਂ ਨੂੰ ਮੈਂ ਦੱਸਾਂਗਾ ਕਿ MA English, Hindi, Punjabi, history, political science, social work ਤੇ ਹੋਰ ਵੀ ਜਿਹੜੇ ਕਾਫੀ ਕੋਰਸਿਸ ਸਾਡੇ ਕੋਲ ਇੱਥੇ ਹੈਗੇ ਨੇ। ਤੇ ਦੂਜੇ ਜਿਹੜੇ ਬੱਚੇ ਜਿਹੜਾ ਨੇ ਮੈਡੀਕਲ ਲਾਈਨ 'ਚ ਐਮਐਸਸੀ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਮੈਂ ਤਾਂ ਕਹਾਂਗਾ ਕੈਮਿਸਟਰੀ, ਮੈਥ, ਫਿਜ਼ਿਕਸ, ਇਹ ਸਾਡੇ ਕੋਲ ਰੈਗੂਲਰ ਮੋਡ 'ਚ ਤੁਸੀਂ ਐਮਐਸਸੀ ਕਰ ਸਕਦੇ ਜੇ। ਤੇ ਜੇ ਕੰਪਿਊਟਰ ਲਾਈਨ ਦੀ ਅਸੀਂ ਗੱਲ ਕਰੀਏ ਤੇ ਕੰਪਿਊਟਰ ਲਾਈਨ ਤੋਂ ਬਾਅਦ ਵੀ ਜੇ ਕੋਈ ਬੱਚਾ ਐਮਸੀਏ, ਐਮਐਸਸੀ IT ਕਰਨਾ ਚਾਹੁੰਦਾ ਤੇ ਉਹ ਵੀ ਸਾਡੇ ਕੋਲ ਕਰ ਸਕਦਾ ਵਾ। ਤੇ ਜੇ ਕਈ ਬੱਚੇ ਜਿਹੜੇ ਉਹਨਾਂ ਨੇ ਲਾਇਬ੍ਰੇਰੀ ਲਾਈਨ ਜਿਹੜੀ, ਮਤਲਬ ਕਿ ਲਾਇਬ੍ਰੇਰੀਅਨ ਦਾ ਕੋਈ ਕੋਰਸ ਕਰਨਾ ਚਾਹੁੰਦਾ, ਜਿਵੇਂ ਸਾਡੇ ਕੋਲ ਬੀ ਲਿਬ ਹੋ ਗਿਆ, ਐਮ ਲਿਬ ਜਿਹੜੇ ਕੋਰਸਿਸ ਨੇ, ਉਹ ਵੀ ਇੱਥੇ ਕਰ ਸਕਦਾ ਹੈ। ਤੇ ਐਮਬੀਏ ਵੀ ਸਾਡੇ ਕੋਲ ਰੈਗੂਲਰ ਮੋਡ 'ਚ ਗੁਰਕੁਲ ਡਿਗਰੀ ਕਾਲਜ ਵਿੱਚ ਕਰ ਸਕਦੇ ਹਨ। ਸੋ ਵਿਦਿਆਰਥੀਆਂ ਦੇ ਅਸੀਂ ਫਿਊਚਰ ਲਈ ਬਹੁਤ ਸਾਰੇ ਕੋਰਸ ਲੈ ਕੇ ਆਏ ਹਾਂ ਕਿ ਜਿਹੜੇ ਇੰਡੀਆ ਐਂਡ ਅਬਰੋਡ ਵੈਲਿਡ ਨੇ। ਤੁਸੀਂ ਅੱਜ ਹੀ ਐਡਮਿਸ਼ਨ ਲਓ ਕਿਉਂਕਿ 20 ਤਰੀਕ ਲਾਸਟ ਆ। ਸੋ ਤੁਸੀਂ ਆਪਣੇ ਵਧੀਆ ਫਿਊਚਰ ਲਈ ਗੁਰਕੁਲ ਡਿਗਰੀ ਕਾਲਜ ਆਣ ਕੇ ਐਡਮਿਸ਼ਨ ਲੈ ਸਕਦੇ ਹੋ। ਸੋ ਹੋਰ ਵੀ ਵਿਦਿਆਰਥੀ ਜਿਹੜੇ ਕੰਪਿਊਟਰ ਕੋਰਸਿਸ ਕਰਨਾ ਚਾਹੁੰਦੇ ਹਨ ਤੇ ਬਹੁਤ ਸਾਰੇ ਵਿਦਿਆਰਥੀ ਨੇ ਜਿਹੜੇ ਕੋਈ ਸ਼ਾਰਟ ਟਰਮ ਕੋਰਸਿਸ ਕਰਨਾ ਚਾਹੁੰਦੇ, ਉਹਨਾਂ ਨੂੰ ਮੈਂ ਇਹ ਕਹਿਣਾ ਚਾਹਾਂਗਾ ਜਿਹੜੇ India and abroad government job 'ਚ ਵੀ ਜਿਹੜੇ ਵੈਲਿਡ ਨੇ, ਉਹਨਾਂ ਦੇ ਵਿੱਚ ਸਾਡੇ ਕੋਲ 120 hour computer courses, basic computer ਤੇ ਹੋਰ ਵੀ ਕਾਫੀ ਲੈਂਗੁਏਜਸ ਜਿਹੜੀਆਂ ਤੁਹਾਡੀਆਂ ਫੋਰਨ ਦੇ ਵਿੱਚ ਜਾ ਕੇ ਮਦਦ ਕਰ ਸਕਦੇ, ਉਹ ਵੀ ਅਸੀਂ ਇੱਥੇ ਕਰਵਾਉਂਦੇ ਹਾਂ। ਸੋ ਬਿਊਟੀਸ਼ਨ ਦੇ ਜਿਹੜੇ ਸਾਡੇ ਕੋਲ ਕੋਰਸਿਸ ਨੇ ਉਹ ਬਹੁਤ ਸਾਰੇ ਨੇ ਜਿਹੜੇ ਤੁਸੀਂ ਆਣ ਕੇ ਕਰ ਸਕਦੇ ਨੇ। ਤੇ ਬਾਕੀ ਅਸੀਂ ਇਹ ਵੀ ਕਵਾਂਗੇ ਬੜੇ ਮਾਣ ਨਾਲ ਕਿ ਜਿਹੜੀਆਂ ਸਾਡੀਆਂ ਫੀਸਾਂ ਨੇ ਉਹ ਸਾਰਿਆਂ ਨਾਲੋਂ ਘੱਟ ਨੇ। ਤੇ ਦੂਜਾ, ਜਿਹੜੇ ਕੋਰਸ ਨੇ ਯੂਨੀਵਰਸਿਟੀ ਤੋਂ ਅਪਰੂਵਲ ਨੇ, ਕਿਉਂਕਿ ਆਮ ਤੌਰ ਤੇ ਕੀ ਹੁੰਦਾ ਕਿ ਅਸੀਂ ਉਹ ਕੋਰਸ ਕਰ ਲੈਂਦੇ ਜਿਹੜੇ ਬਾਅਦ ਚ ਜਾ ਕੇ ਕਿਤੇ ਕੰਮ ਨਹੀਂ ਆਉਂਦੇ। ਅਸੀਂ ਉਹਨਾਂ ਵਿਦਿਆਰਥੀਆਂ ਨੂੰ ਇਹ ਵੀ ਕਵਾਂਗੇ ਕਿ ਆਓ, ਯੂਨੀਵਰਸਿਟੀ ਚੈੱਕ ਕਰੋ ਤੇ ਕਰਕੇ ਤੇ UGC approved courses ਨੇ ਜਿਹੜੇ ਅਬਰੋਡ ਦੇ ਵਿੱਚ ਵੀ ਵੈਲਿਡ ਨੇ। ਸੋ ਪੈਰਾਮੈਡੀਕਲ ਦੀ ਗੱਲ ਕਰੀਏ, ਕਿਉਂਕਿ ਆਮ ਤੌਰ ਤੇ ਪੈਰਾਮੈਡੀਕਲ ਕੋਰਸਿਸ ਜਿਹੜੇ ਨੇ ਉਹ ਅੱਜ ਕੱਲ੍ਹ ਬਹੁਤ ਚੱਲ ਰਹੇ ਨੇ ਤੇ ਕਈ ਵਿਦਿਆਰਥੀ ਇਹੋ ਜਿਹੇ ਸੀ ਕਿ ਜਿਨ੍ਹਾਂ ਨੇ ਉਹਨਾਂ ਪੈਰਾਮੈਡੀਕਲ ਜਗ੍ਹਾ ਤੋਂ ਕੋਰਸ ਕਰ ਲਏ ਸੀ ਜਿਹੜੇ ਵੈਲਿਡ ਨਹੀਂ ਸੀ। ਅਸੀਂ ਵੈਲਿਡ ਕੋਰਸ ਕਰਵਾ ਰਹੇ ਹਾਂ ਜਿਹੜੇ ਕਿ ਯੂਨੀਵਰਸਿਟੀ ਦੇ ਅੰਤਰਗਤ ਰੈਗੂਲਰ ਮੋਡ ਦੇ ਵਿੱਚ ਨੇ, ਜਿਨ੍ਹਾਂ ਦੇ ਵਿੱਚ ਐਕਸ-ਰੇ।
ਤੇ Diploma in Medical and Lab Technician ਆ, ਜਿਹੜਾ ਕਿ ਤੁਹਾਡੇ ਫਿਊਚਰ ਵਿੱਚ ਬਹੁਤ ਵਧੀਆ ਤਰੀਕੇ ਨਾਲ ਕੰਮ ਆਏਗਾ, ਤੇ ਡਿਪਲੋਮਾ ਇਨ ਹੈਲਥ ਅਸਿਸਟੈਂਟ ਆ ਤੇ ਡਿਪਲੋਮਾ ਇਨ ਸੈਨੇਟਰੀ ਇੰਸਪੈਕਟਰ ਆ। ਸੋ ਮੈਂ ਇਹ ਬਹੁਤ ਸਾਰੇ ਕੋਰਸਿਸ ਨੇ, ਹੋ ਸਕਦਾ ਕਿ ਤੁਹਾਨੂੰ ਇਹਨਾਂ ਕੋਰਸਾਂ ਦੇ ਵਿੱਚੋਂ ਕੁਝ ਮੇਰੇ ਕੋਲ ਪ੍ਰੋਪਰ ਨਾ ਬੋਲੇ ਗਏ ਹੋਣ, ਤੇ ਮੈਂ ਤੁਹਾਨੂੰ ਇਹ ਕਹਾਂਗਾ ਕਿ ਤੁਸੀਂ ਅੱਜ ਹੀ ਗੁਰਕੁਲ ਡਿਗਰੀ ਕਾਲਜ ਵਿੱਚ ਆਓ ਤੇ ਆਣ ਕੇ ਐਡਮਿਸ਼ਨ ਲਓ, ਤੇ ਜਿਹੜੇ ਪੁਰਾਣੇ ਬੱਚੇ ਸੀ ਉਹਨਾਂ ਦੇ ਨਾਲ ਗੱਲਬਾਤ ਵੀ ਕਰੋ ਕਿ ਉਹਨਾਂ ਨੇ ਜਿਹੜੇ ਇਹ ਬੜੇ ਵਧੀਆ ਤਰੀਕੇ ਨਾਲ ਉਹਨਾਂ ਦੀਆਂ ਲੈਬਸ ਦੇ ਵਿੱਚ ਪ੍ਰੈਕਟੀਕਲ ਹੋਏ ਤੇ ਉਹਨਾਂ ਨੇ ਆਪਣਾ ਫਿਊਚਰ ਜਿਹੜਾ ਇੱਥੇ ਸੇਵ ਕੀਤਾ। ਸੋ ਫੀਸਾਂ ਬਹੁਤ ਘੱਟ ਨੇ। ਜਿਸ ਤਰ੍ਹਾਂ ਮੰਨ ਲਓ ਕਿ ਅਸੀਂ ਕਹਿ ਸਕਦੇ ਹਾਂ ਕੰਪੈਰੀਟਿਵ ਜਿਹੜਾ ਕੋਰਸ ਕੋਈ ਆਮ ਤੌਰ ਤੇ ਲੱਖ ਜਾਂ 1.5 ਲੱਖ ਦਾ ਹੁੰਦਾ, ਉਹ ਇੱਥੇ ਸਿਰਫ ਤੇ ਸਿਰਫ 50 ਤੋਂ 60 ਹਜ਼ਾਰ ਦੇ ਵਿੱਚ ਹੋਏਗਾ, ਕਿਉਂਕਿ ਬਹੁਤ ਲਗਭਗ 70% ਡਿਸਕਾਊਂਟ ਜਿਹੜਾ ਇੱਥੇ ਤੁਹਾਨੂੰ ਮਿਲੇਗਾ। ਸੋ ਅੱਜ ਹੀ ਐਡਮਿਸ਼ਨ ਲਓ ਤਾਂ ਆਪਣਾ ਜਿਹੜਾ ਫਿਊਚਰ ਉਹ ਬੈਟਰ ਕਰੋ। ਧੰਨਵਾਦ ਜੀ।